ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰਪੁਰਬ ਦੇ ਸੰਬੰਧ ਵਿੱਚ ਅੰਮ੍ਰਿਤਸਰ ਨਗਰ ਨਿਗਮ ਕਮਿਸ਼ਨਰ ਦੀਆਂ ਹਦਾਇਤਾਂ ਤੇ ਲੋਹਗੜ੍ਹ ਗੇਟ ਤੋਂ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ। ਇਸ ਮੌਕੇ ਤੇ ਫੌਗਿੰਗ ਮਸ਼ੀਨਾਂ ਵੀ ਨਾਲ ਰਹੀਆਂ ਅਤੇ ਟਿੱਪਰਾਂ ਦੇ ਨਾਲ ਸੜਕਾਂ ਦੀ ਸਫਾਈ ਕੀਤੀ ਗਈ ਅਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ, ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਨਗਰ ਨਿਗਮ ਦਾ ਸਹਿਯੋਗ ਕਰਨ। ਇਸ ਮੌਕੇ ਤੇ doctor Rama, Assistant Medical Health, Sarabjit Singh, Sanitary Inspector, Jagdeep Kumar, Chief Sanitary Inspector, Gurpreet Singh, Sanitary Inspector ਅਤੇ ਵੱਡੀ ਗਿਣਤੀ ਵਿੱਚ ਕਰਮਚਾਰੀ ਮੌਕੇ ਤੇ ਸ਼ਾਮਿਲ ਸਨ।
ਤੋੜ ਤੇ ਮਾਰਨ ਤੇ ਦਸ
ਬਾਅਦ ਕਰਦੇ ਬਾਅਦ ਮੋਟਰ ਪਿੱਛੇ ਲੱਗਣਾ ਬਹੁਤ।
ਆਪਣੇ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਦਿਹਾੜੇ ਉੱਤੇ ਅਸੀਂ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਜੋ ਸਫਾਈ ਅਭਿਆਨ ਚੱਲ ਰਿਹਾ ਹੈ, ਉਸ ਦੇ ਮੁਤਾਲਿਕ ਅਸੀਂ ਇੱਕ ਨਵੀਂ ਮੁਹਿੰਮ ਅੱਜ ਤੋਂ ਸ਼ੁਰੂ ਕੀਤੀ ਹੈ, ਜਿਸ ਵਿੱਚ ਅਸੀਂ ਆਪ ਸਰਕਾਰੀ ਮੁਲਾਜ਼ਮਾਂ ਦੇ ਨਾਲ ਹੀ ਅਸੀਂ ਐਨ ਜੀ ਓਜ਼ ਨੂੰ ਨਾਲ ਲਿਆ ਹੈ, ਵਲੰਟੀਅਰਸ ਨੂੰ ਨਾਲ ਲੈ ਕੇ ਔਰ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਹਾਂ ਕਿ ਜੋ ਸਫਾਈ ਅਭਿਆਨ ਹੈਗਾ ਉਹ ਸਰਕਾਰੀ ਤੰਤਰ ਦਾ ਕੰਮ ਨਾਲ ਹੈ ਹੀ ਹੈ, ਨਾਲ ਸਾਡੀ ਵੀ ਜ਼ਿੰਮੇਵਾਰੀ ਹੈ, ਜਿਸ ਵਿੱਚ ਅਸੀਂ ਸਫਾਈ ਵਿਵਸਥਾ ਔਰ ਰੁੱਖ ਲਗਾਓ ਦਾ ਜਿਹੜੀ ਮੁਹਿੰਮ ਹੈ ਉਸ ਨੂੰ ਤੇਜ਼ ਕਰਨ ਲਈ ਕਹਿ ਰਹੇ ਹਾਂ। ਕਿ ਉਹ ਸਾਡੀ ਇਹੋ ਮੁਹਿੰਮ ਜਿਹੜੀ ਹੈ ਸਭ ਲਈ ਸਹਿਯੋਗ ਮੰਗ ਰਹੀ ਹੈ ਕਿ ਸਾਨੂੰ ਸਰਕਾਰ ਦੇ ਸਹਿਯੋਗ ਦੇ ਨਾਲ ਆਮ ਜਨਤਾ ਦਾ ਸਹਿਯੋਗ ਵੀ ਲੋੜੀਂਦਾ ਹੈ।
ਸਭ ਤੋਂ ਪਹਿਲੇ ਗੁਰੂ ਨਾਨਕ ਦੇਵ ਜੀ ਦੇ ਦਿਹਾੜੇ ਦੀ ਸਭ ਨੂੰ ਬਹੁਤ ਬਹੁਤ ਵਧਾਈਆਂ ਹੋ ਜੀ। ਸਾਡਾ ਐਨਜੀਓ ਹੈਗਾ ਟਰਸਟ ਆਫ ਪੀਪਲ, ਤੇ ਟਰਸਟ ਆਫ ਪੀਪਲ ਇੱਥੇ ਅੰਮ੍ਰਿਤਸਰ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਨਗਰ ਨਿਗਮ ਤੇ ਜਨਤਾ ਨੂੰ ਸਪੋਰਟ ਕਰਦਾ ਹੈ, ਤੇ ਸਾਡਾ ਵਿਜ਼ਨ ਹੈ ਕਿ ਇਸ ਗੁਰੂ ਨਗਰੀ ਨੂੰ ਸਾਫ਼ ਸੁਥਰਾ ਰੱਖਿਆ ਜਾਏ। ਇਹਨੂੰ ਲੈ ਕੇ ਸਾਨੂੰ ਸਪੋਰਟ ਕਰਦਾ ਹੈ ਵੇਸਟ ਨੀਦਰਲੈਂਡ ਦਾ ਇੱਕ ਪਾਰਟਨਰ ਹੈ ਜਿਹੜਾ, ਤੇ ਆਈਕਿਆ ਫਾਊਂਡੇਸ਼ਨ। ਅਸੀਂ ਚਾਹੁੰਦੇ ਹਾਂ ਕਿ ਵੀ ਗੁਰੂ ਮਹਾਰਾਜ ਦੀ ਇਹ ਨਗਰੀ ਹੈ, ਇਹ ਸਾਫ਼ ਸੁਥਰੀ ਰਹੇ, ਤੇ ਅੱਜ ਗੁਰੂ ਮਹਾਰਾਜ ਦੇ ਪੰਜ ਸੌ ਪਚਪਨਵੇਂ ਗੁਰੂ ਦਿਹਾੜੇ ਤੇ ਅਸੀਂ ਬੇਨਤੀ ਕਰਦੇ ਹਾਂ ਪੂਰੀ ਜਨਤਾ ਤੋਂ ਕਿ ਸਾਡਾ ਸਹਿਯੋਗ ਕਰਨ।
ਅੱਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮਾਨਯੋਗ ਕਮਿਸ਼ਨਰ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅ- ਅਨੁਸਾਰ ਡਾਕਟਰ ਰਮਾ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ ਗੁਰਦੁਆਰਾ ਲੋਹਗੜ੍ਹ ਤੋਂ ਸਫਾਈ ਅਭਿਆਨ ਸ਼ੁਰੂ ਕੀਤਾ। ਸਫਾਈ ਅਭਿਆਨ ਦੇ ਵਿੱਚ ਸਾਰੇ ਹੀ ਸਫਾਈ ਸੇਵਕਾਂ ਨੇ ਬਹੁਤ ਸਾਰਾ ਸਾਥ ਦਿੱਤਾ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਦੇ ਸਬੰਧ ਵਿੱਚ ਨਗਰ ਨਿਗਮ ਵੱਲੋਂ ਇੱਕ ਮੁਹਿੰਮ ਚਲਾਈ ਗਈ, ਸਫਾਈ ਅਭਿਆਨ ਚਲਾਇਆ ਗਿਆ ਅਤੇ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਗਈ, ਜਿਹੜੇ ਨਗਰ ਨਿਗਮ ਵੱਲੋਂ ਉਪਰਾਲੇ ਕੀਤੇ ਜਾਣ, ਸ਼ਹਿਰ ਵਾਸੀ ਵੀ ਉਸ ਵਿੱਚ ਸਹਿਯੋਗ ਕਰਨ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਬਾਬਾ ਜੀ।